ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ ਮੈਂ ਗੁਰਿੰਦਰਪਾਲ ਸਿੰਘ ਗੋਰਾ ਮੈਂਬਰ ਸ਼ੌਮੀ ਗੋਰਾ ਦਾ ਪ੍ਰਬੰਧਕ ਕਮੇਟੀ ਸਮੂਹ ਨਾਨਕਨਾਮਲੇਵਾ ਸੰਗਤਾਂ ਨੂੰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੇ ਜਗਤ ਮਾਤਾ ਸਲਖਮੀ ਦੇ ਵਿਆਹ ਪਰਬ ਦੀ ਲੱਖ ਲੱਖ ਵਧਾਈ ਦੇਣਾ ਅੱਜ ਗੁਰਦੁਆਰਾ ਸਤ ਕਰਤਾਰੀਆ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਸ਼ਹਿਰ ਦੇ ਇਲਾਕੇ ਦੇ ਪਤਵੰਤਿਆਂ ਦੀ ਔਰ ਸਭਾ ਸੁਸਾਇਟੀਆਂ ਦੀ ਇੱਕ ਮੀਟਿੰਗ ਹੋਣ ਜਾ ਰਹੀ ਹੈ ਇਸ ਮੀਟਿੰਗ ਵਿੱਚ ਸਾਰੇ ਆਪਸੇ ਜੁਲ ਕੇ ਵਿਚਾਰਾ ਕਰ ਰਹੇ ਆ ਵਿਚਾਰਾ ਇਸ ਸੰਬੰਧ ਵਿੱਚ ਨੇ ਕਿ ਜੋ ਇਹ ਕਾਰਜ ਨੇ ਮਾਲਕ ਦੇ ਇਹ ਸਾਰਿਆਂ ਦੇ ਸਹਿਯੋਗ ਨਾਲ ਇਸ ਦਿਨ ਨੂੰ ਮਨਾਇਆ ਜਾਵੇ ਔਰ ਇਹ ਗੁਰਦਰਾ ਕੰਧ ਸਾਹਿਬ ਗੁਰਦਰਾ ਸਤਕਰਤਾਰੀਆ ਸਾਹਿਬ ਗੁਰਦਰਾ ਡੇਰਾ ਸਾਹਿਬ ਇੱਥੇ ਪਹਿਲੀ ਤਰੀਕ ਦੇ ਲਾਗੇ ਹੋ 1 ਸਤੰਬਰ ਦੇ ਲਾਗੇ ਇਹ ਸਾਰੇ ਕਾਰਜ ਆਰੰਭ ਹੋ ਜਾਣੇ ਆ ਕਿਤੇ ਕੀਰਤਨ ਦਰਬਾਰ ਕਿਤੇ ਢਾਡੀ ਦਰਬਾਰ ਕਿਤੇ ਹੋਰ ਪ੍ਰੋਗਰਾਮ ਸਾਰੇ ਚੱਲਣੇ ਨੇ ਉਹਦੇ ਇਸੇ ਤਰ੍ਹਾਂ 5 ਤਰੀਕ ਨੂੰ ਗੁਰਦੁਆਰਾ ਡੇਰਾ ਸਾਹਿਬ ਜੋ ਮਾਤਾ ਸਰਖਣੀ ਦਾ ਪੇਕਾ ਘਾਰੇ ਉਤੇ ਪਹਿਲੀ ਵਾਰੀ ਅੰਮ੍ਰਿਤ ਸੰਚਾਰ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰੇ ਸਹਿਬਾਨ ਆ ਕੇ ਵੀ ਕਰ ਰਹੇ ਨੇ 8 ਤਰੀਕ ਨੂੰ ਇਥੋਂ ਸੰਗਤ ਜਿਹੜੀ ਇਹ ਉਹ ਗੁਰਦੁਆਰਾ ਬੇਰ ਸਾਹਿਬ ਸultanpur Lodhi ਜਾਏਗੀ 8 ਤਰੀਕ ਨੂੰ ਹੀ ਅਖੰਡ ਪੁਰ ਸਾਹਿਬ ਸਾਰੇ ਗੁਰਦੁਆਰਾ ਸਾਹਿਬ ਵਿੱਚ ਆਰੰਭ ਹੋਣਗੇ 9 ਤਰੀਕ ਨੂੰ ਉਥੋਂ ਗੁਰਦੁਆਰਾ ਬੇਰ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ ਪਟਾਲੇ ਦੀ ਧਰਤੀ ਤੇ ਆਉਣਾ 10 ਸਤੰਬਰ ਨੂੰ ਇੱਕ ਮਹਾਨ ਨਗਰ ਕੀਰਤਨ ਗੁਰਦਾਰਾ ਡੇਰਾ ਸਾਹਿਬ ਮਾਤਾ ਸ੍ਰੀ ਸਲਖਣੀ ਦਾ ਜਿਹੜਾ ਪੇਕਾ ਘਰ ਸੀ ਜਿੱਥੇ ਗੁਰੂ ਨਾਨਕ ਸਾਹਿਬ ਦਾ ਆਨੰਦ ਕਾਰਜ ਹੋਇਆ ਉਤੋਂ ਉਹ ਮਹਾਨ ਨਗਰ ਕੀਰਤਨ ਪੰਜ ਪਿਆਰਿਆਂ ਦੀ ਗੁਹਾਈ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਆਰੰਭ ਹੋ ਕੇ ਸਾਰੇ ਸ਼ਹਿਰ ਦੇ ਵਿੱਚੋਂ ਹੁੰਦਾ ਹੋਇਆ ਸ਼ਾਮ ਨੂੰ ਮੁੜ ਕੇ ਗੁਰਦਾਰਾ ਡੇਰਾ ਸਾਹਿਬ ਉਹਦੀ ਸਮਾਪਤੀ ਹੋਣੀ ਹੈ ਮੈਂ ਸਮੁੱਚੀਆਂ ਨਾਨਕ ਨਾਮ ਜਿਵਾ ਸੰਗਤਾਂ ਨੂੰ ਆਪਣੇ ਵੱਲੋਂ ਆਪਣੇ ਮੈਨੇਜਰ ਸਾਹਿਬਾਨ ਵੱਲੋਂ ਆਪਣੇ ਸਾਥੀਆਂ ਵੱਲੋਂ ਸ਼੍ਰੋਮਣੀ ਗੁਰਦਾ ਪਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਤੇ ਉੱਥੋਂ ਦੇ ਸਕੱਤਰ ਸਾਹਿਬਾਨ ਵੱਲੋਂ ਬੇਨਤੀ ਕਰਨਾ ਆਓ ਹਲਕੇ ਇਸ ਦਿਨ ਤੇ ਸਾਰੇ ਇਕੱਤਰ ਹੋ ਕੇ ਧੰਗ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਸ਼ੀਸ਼ ਝੁਕਾਉਣ ਲਈ ਆਪਾਂ ਵੱਧ ਤੋਂ ਵੱਧ ਜੋਗ ਪ੍ਰਬੰਧ ਵੀ ਕਰਨੇ ਨੇ ਔਰ ਸੰਗਤਾਂ ਦੀ ਆਮਦ ਲਈ ਸਾਰਾ ਸਤਕਾਰ ਵਿੱਚ ਪ੍ਰਬੰਧ ਵੀ ਕਰਨਾ ਉੱਤੇ ਰਸਤਿਆਂ ਨੂੰ ਸਜਾਵਟ ਵਿੱਚ ਸਜਾਉਣਾ ਜਿੱਥੇ ਪਹਿਲਾਂ ਵੀ ਬੇਨਤੀ ਕੀਤੀ ਹੈ ਮੈਂ ਵੀ ਬੇਨਤੀ ਕਰਨੀ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਹੁੱਲੜਬਾਜ ਕੋਈ ਵੀ ਹੋਵੇ ਜਿਹੜਾ ਮਾਹੌਲ ਨੂੰ ਖਰਾਬ ਕਰਦਾ ਹੋਵੇ ਆਪਣੇ ਟਰੈਕਟਰਾਂ 'ਤੇ ਬੀਜੇ ਲਾ ਕੇ ਆਪਣੇ ਮੋਟਰਸਾਈਕਲਾਂ ਦੇ ਉੱਤੇ ਸਲੈਂਸਰ ਲਾ ਕੇ ਸੰਗਤ ਵਿੱਚ ਆ ਕੇ ਜੇ ਕੋਈ ਖਰਾਬੀ ਕਰਦਾ ਉਹ ਪ੍ਰਸ਼ਾਸਨ ਉਹਨੂੰ ਸਖਤ ਤੋਂ ਸਖਤ ਕਾਰਵਾਈ ਉੱਤੇ ਕਰੇ ਪਰ ਸਾਡੀ ਨਿਮਰਤਾ ਸਹਿਤ ਉਹਨਾਂ ਨੌਜਵਾਨਾਂ ਨੂੰ ਬੇਨਤੀ ਹੈ ਆਓ ਆਪਾਂ ਗੁਰੂ ਨੂੰ ਸਮਰਪਿਤ ਹੋਣਾ ਕਿਸੇ ਤਰ੍ਹਾਂ ਦੀ ਹੁੱਲੜਬਾਜੀ ਨਹੀਂ ਕਰਨੀ ਗੁਰੂ ਕੋਲੋਂ ਅਸੀਸ ਲੈਣ ਲਈ ਸਾਨੂੰ ਗੁਰੂ ਦੇ ਚਰਨਾਂ 'ਚ ਸ਼ੀਚਕਾਉਣਾ ਪੈਣਾ ਹੈ ਅੱਜ ਦੀ ਮੀਟਿੰਗ ਵਿੱਚ ਸਾਰੀਆਂ ਵਿਚਾਰਾਂ ਸਾਰੀ ਸੰਗਤ ਦੇ ਹੁੰਦਿਆਂ ਕਰਕੇ ਅਗਲੇ ਫੈਸਲੇ ਸਾਰੇ ਪ੍ਰਸ਼ਾਸਨ ਨੂੰ ਮਿਲ ਕੇ ਉਹਨਾਂ ਤੱਕ ਸਾਰੀ ਗੱਲ ਕੀਤੀ ਜਾਏਗੀ ਬਹੁਤ-ਬਹੁਤ ਫੇਰ ਅੱਜ ਦੀ ਮੀਟਿੰਗ ਵਿੱਚ ਹਾਜ਼ਰ ਸਤਿਕਾਰਯੋਗ ਸ਼੍ਰੀ ਸੀਤਾ ਦਾ ਧੰਨਵਾਦ ਜੀ ਆਇਆਂ ਨੂੰ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਨਾਮ ਸਿੰਘ ਜਸਤ ਮੈਂਬਰ ਫਰੋਮ ਮੀਟੀ ਹਲਕਾ ਬਟਾਲਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਵਿਆਹ ਹਰ ਸਾਲ ਆਪਾਂ ਮਨਾਉਂਦੇ ਆਂ ਸਰਬ ਦਾ ਭਾਗਣਾ ਨਾਲ ਮਨਾਉਂਦੇ ਆਂ ਗੁਰੂ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ ਬਟਾਲੇ ਦੀ ਸੰਗਤ ਇਹ ਸਤਿਗੁਰ ਜੀ ਇਹ ਚੜ੍ਹਦੀ ਕਲਾ ਵਿੱਚ ਰੱਖਿਓ ਇਦਾਂ ਹੀ ਘਰ ਘਰ ਖੁਸ਼ੀਆਂ ਰੱਖਿਓ ਵਿਆਹ ਦੀ ਜੇ ਦੀ ਗੱਲ ਕਰਦੇ ਜਿੱਦਾਂ ਬਰਾਤ ਆਉਂਦੀ ਬੜਾ ਕੁਝ ਹੁੰਦਾ ਪਰ ਮਹਾਰ ਬੰਦਾ ਜੀ ਦਾ ਸਵਾਗਤ ਕਰਦਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਸਵਾਰੀ ਦਾ ਇਦਾਂ ਹੀ ਕਰਦੇ ਰਹੀਏ ਮਹਾਰਾਜ ਸੱਚੇ ਪਾਤਸ਼ਾਹ ਅਗੇ ਅਰਦਾਸ ਬੇਨਤੀ ਕਰਦੇ ਆਂ ਘਰ ਘਰ ਗਲੀ ਗਲੀ ਮਹੱਲੇ ਮਹੱਲੇ ਚ ਆਪਣਾ ਦੀਵ ਮਾਲਾ ਕਰੀਏ ਤੇ ਗੁਰੂ ਮਾਰਾ ਸੱਚੇ ਪਾਤਸ਼ਾਹ ਜੀ ਦੇ ਪੁਰਸ਼ਿਆਂ ਦਾ ਅਨੰਦ ਮਾਣੀਏ ਬਹੁਤ ਬੜਾ ਨਾਗਰ ਦਾ ਪਰੇ ਪਰਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਬਾਣੀ ਖੜੇ ਹੋਏ ਪ੍ਰਵਿੰਦਰ ਸਿੰਘ ਸ਼ਾਂਤਪੁਰ ਸਾਫ ਦਾ ਡਾਇਰੈਕਟਰ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਦਾ ਸਾਰਿਆਂ ਨਾਲ ਗੁਰੂ ਕਬੇ ਦੀ ਸਾਂਝ ਪੋਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਜੋ ਮੀਟਿੰਗ ਹੈ ਗੁਰੂ ਨਾਨਕ ਸਾਹਿਬ ਦੇ ਵਿਆਹ ਪਰਵ ਦੇ ਸੰਗਰਾਮ ਦੀ ਜੋ ਸੁਲਾਣਾ ਹੀ ਆਪਾਂ ਮਨਾਉਨੇ ਆ ਉਹਦੇ ਸੰਬੰਧ ਵਿੱਚ ਰੱਖੀ ਗਈ ਹੈ ਕਿ ਇਸ ਤਰ੍ਹਾਂ ਚੰਗੇ ਢੰਗ ਨਾਲ ਸਜਾਊ ਢੰਗ ਨਾਲ ਮਰਮਤ ਦੀ ਆਸ਼ਾਨ ਸਾਰੇ ਨੂੰ ਮਨਾਇਆ ਜਾਵੇ ਔਰ ਵਧੀਆ ਤਰੀਕੇ ਨਾਲ ਸਾਥ ਮੈਂ ਤਰੀਕੇ ਨਾਲ ਮਨਾਇਆ ਜਾਵੇ ਔਰ ਨਾਲ ਹੀ ਮੈਂ ਬੇਨਤੀ ਕਰਨੀ ਚਾਹੁੰਦਾ ਹੈ ਕਿ ਜਿਹੜੇ ਟਰੈਕਟਰਾਂ ਨਾਲ ਸ਼ਾਮਲ ਹੁੰਦੇ ਆ ਜਾਂ ਉਹ ਵੱਡੇ ਵੱਡੇ ਟੈਕ ਲਾ ਕੇ ਜਾਂ ਉਹ ਕਾਣੇ ਲਾ ਕੇ ਬੁੱਲੜਬਾਜੀ ਕਰਦੇ ਆ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਵਿਆਪੁਰ ਬੜਾ ਇਤਿਹਾਸਕ ਮਹਤਵ ਹੈ ਦੀ ਕਿ ਇਹਨਾਂ ਜੰਗੇ ਜੋਗ ਤਰੀਕੇ ਨਾਲ ਗੁਰਵਤ ਅਨੁਸਾਰ ਮਨਾਉਣਾ ਚਾਹੀਦਾ ਨਾ ਕਿ ਹੁਲੜਬਾਜੀ ਕਰਨੀ ਚਾਹੀਦੀ ਹੈ। ਤੇ ਸੰਗਤਾਂ ਨੂੰ ਬੇਨਤੀ ਆ ਹੋਰ ਜੋਰ ਬੜੇ ਵਧੀਆ ਤਰੀਕੇ ਨਾਲ ਸ਼ਾਦੀ ਤੇ ਕੇ ਨਗਰ ਕੀਰਤ ਸਾਮ ਨੂੰ ਕਿ ਵਿਆਹਪੁਰਪੀਆਂ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।